ਰਾਣਾ ਰਣਬੀਰ, ਜਿਹੜੇ ਅਕਸਰ ਹੀ ਪੰਜਾਬੀ ਬੋਲੀ ਦੇ ਸਤਿਕਾਰ ਲਈ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹਿੰਦੇ ਨੇ, ਉਹਨਾਂ ਨੇ ਇੱਕ ਵਾਰ ਫਿਰ ਪੰਜਾਬੀ ਭਾਸ਼ਾ ਦੇ ਹੱਕ 'ਚ ਆਵਾਜ਼ ਬੁਲੰਦ ਕਰਦਿਆਂ ਆਪਣੇ ਸੋਸ਼ਲ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਰਾਣਾ ਰਣਬੀਰ ਪੰਜਾਬੀ ਦੇ ਸ਼ਬਦਾਂ ਨੂੰ ਸ਼ਾਰਟਕਟ 'ਚ ਵਰਤਣ ਵਾਲੇ ਲੋਕਾਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ।
ਸਤਿ ਸ਼੍ਰੀ ਅਕਾਲ। ਕੋਈ ਐਸ ਐਸ ਏ ਨਹੀਂ। ਐਸ ਐਸ ਏ ਦਾ ਮਤਲਬ ਕੀ? ਸੰਤ ਸਿੰਘ ਅਟਵਾਲ। ਐਸ ਐਸ ਏ ਨਾਲ ਲਿਖਿਆ ਕਰੋ ਸਤਿ ਸ਼੍ਰੀ ਅਕਾਲ, ਸੋਹਣਾ ਲੱਗਦਾ। ਤੇ ਪਾਜੀ ਨਹੀਂ ਹੁੰਦਾ, ਭਾਜੀ ਹੁੰਦਾ। B H A J I, ਭੱਬਾ ਭੱਬੇ ਨੂੰ ਕੰਨਾ ਆੜਾ, ਜੱਜਾ ਜੱਜੇ ਨੂੰ ਬਿਹਾਰੀ, ਭਾਜੀ। ਇਹਦਾ ਮਤਲਬ ਹੁੰਦਾ ਬ੍ਰਦਰ, ਵੀਰਾ, ਛੋਟਾ ਜਾਂ ਵੱਡਾ, ਇੱਜ਼ਤ ਨਾਲ ਮਾਣ ਨਾਲ ਬੁਲਾਉਣਾ ਇੱਕ ਭਾਈ ਦੇ ਤੌਰ ਤੇ। ਸੋ ਪਾਜੀ ਜਿਹੜਾ ਪੱਪਾ ਪੱਪੇ ਨੂੰ ਕੰਨਾ, ਜੱਜੇ ਨੂੰ ਬਿਹਾਰੀ, P A A J I, ਪਾਜੀ, ਇਹਦਾ ਮਤਲਬ ਹੁੰਦਾ ਝੂਠਾ, ਬਹਾਨੇਬਾਜ਼, ਇਹ ਨੈਗੇਟਿਵ ਹੈ। ਸੋ ਪਾਜੀ ਨਹੀਂ, ਭਾਜੀ, ਐਸ ਐਸ ਏ ਨਹੀਂ। ਸਤਿ ਸ਼੍ਰੀ ਅਕਾਲ।
ਅੱਜਕੱਲ੍ਹ ਸੋਸ਼ਲ ਮੀਡੀਆ ਤੇ ਪੰਜਾਬੀ ਦੇ ਸ਼ਬਦਾਂ ਨੂੰ ਅੰਗਰੇਜ਼ੀ ਦੇ ਸ਼ਾਰਟਕਟ ਸ਼ਬਦਾਂ 'ਚ ਲਿਖਣ ਦਾ ਟ੍ਰੈਂਡ ਚੱਲ ਰਿਹਾ ਹੈ, ਜਿਵੇਂ ਸਤਿ ਸ਼੍ਰੀ ਅਕਾਲ ਨੂੰ ਐਸ ਐਸ ਏ ਲਿਖਿਆ ਜਾਂਦਾ ਹੈ। ਰਾਣਾ ਰਣਬੀਰ ਉਸੇ ਮੁੱਦੇ ਤੇ ਬੋਲਦੇ ਹੋਏ ਕਹਿ ਰਹੇ ਨੇ ਕਿ ਪੰਜਾਬੀ ਦੇ ਸ਼ਬਦਾਂ ਨੂੰ ਪੂਰਾ ਲਿਖਣਾ ਚਾਹੀਦਾ ਹੈ, ਨਾ ਕਿ ਇਸ ਤਰ੍ਹਾਂ ਸ਼ਾਰਟਕਟ ਵਰਤਣੇ ਚਾਹੀਦੇ ਨੇ। ਰਾਣਾ ਰਣਬੀਰ ਆਉਣ ਵਾਲੀ ਗਿੱਪੀ ਗਰੇਵਾਲ ਦੀ ਫਿਲਮ ਅਰਦਾਸ ਦੋ ਦੇ ਵਿੱਚ ਵੀ ਜਲਦੀ ਨਜ਼ਰ ਆਉਣ ਵਾਲੇ ਨੇ। ਫਿਲਮ ਦੇ ਸੈੱਟ ਤੋਂ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਨੇ ਤੇ ਉਹਨਾਂ ਨੇ ਹਾਲ ਹੀ 'ਚ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਰਾਣਾ ਰਣਬੀਰ ਅਤੇ ਅਰਦਾਸ ਦੋ ਦੀ ਪੂਰੀ ਟੀਮ ਮਾਈਨਸ ਬਾਰਾਂ ਡਿਗਰੀ ਵਾਲੇ ਬਰਫੀਲੀ ਜਗ੍ਹਾ ਤੇ ਸ਼ੂਟਿੰਗ ਕਰ ਰਹੇ ਨੇ। ਇੱਕ ਵਾਰ ਤੁਸੀਂ ਇਹਨਾਂ ਵੀਡੀਓਜ਼ ਵੱਲ ਖੁਦ ਨਜ਼ਰ ਮਾਰ ਲਵੋ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।